ਕਿਸੇ ਵੀ ਸਲਵਾਰ ਨੂੰ ਲੰਬਾ ਕਰਨ ਦਾ ਬਹੁਤ ਸੌਖਾ ਜਿਹਾ ਤਰੀਕਾ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਸਾਰੀ ਪੌਂਚਾ ਪੂੰਚਾ ਉਧੇੜ ਕੇ ਉਹ ਮਿਹਨਤ ਆਪਾਂ ਕਰ ਲੈਣੀ ਹੈ। ਉਧੇੜ ਕੇ ਉਹਨੂੰ ਸਿੰਪਲ ਪ੍ਰੈਸ ਮਾਰ ਕੇ ਸਿੱਧਾ ਕਰ ਲੈਣਾ। ਉਹਦੀ ਬੈਕ ਸਾਈਡ ਤੇ ਕੋਈ ਵੀ ਮਿਲਦਾ ਜੁਲਦਾ ਕੱਪੜਾ ਲਗਾ ਲੈਣਾ, ਜਿਸ ਤਰ੍ਹਾਂ ਮੈਂ ਲਗਾ ਰਹੀ ਹਾਂ। ਕੋਈ ਪੁੱਠੇ ਪਾਸੇ ਲਗਾਉਣਾ, ਸਿੱਧੇ ਪਾਸੇ ਨਹੀਂ ਲਗਾਉਣਾ। ਉਸ ਤੋਂ ਬਾਅਦ ਜੀ ਜਿਹੜਾ ਆਪਾਂ ਕੱਪੜਾ ਉਧੇੜਿਆ, ਜੋ ਆਪਣਾ ਬੁਕਰਮ ਦੇ ਨੀਚੇ ਕੱਪੜਾ ਹੁੰਦਾ, ਆਲਮੋਸਟ ਕੀ ਹੁੰਦਾ ਕਿ ਸਾਡੀ ਬੁਕਰਮ ਦੇ ਨੀਚੇ ਜੋ ਅਸੀਂ ਪੌਂਚਾ ਬਣਾਇਆ ਹੁੰਦਾ, ਉਹੀ ਕੱਪੜਾ ਹੁੰਦਾ ਜੋ ਸਾਡਾ ਸਲਵਾਰ ਨਾਲ ਦਾ ਹੁੰਦਾ, ਲੇਕਿਨ ਸਾਡੇ ਕੋਲ ਐਕਸਟਰਾ ਕੱਪੜਾ ਨਹੀਂ ਹੁੰਦਾ, ਤਾਂ ਜੋ ਆਪਾਂ ਉਹ ਬੁਕਰਮ ਵਾਲੇ ਕੱਪੜੇ ਨੂੰ ਹੀ ਯੂਜ਼ ਕਰਕੇ ਆਪਾਂ ਉਹ ਸਲਵਾਰ ਨੂੰ ਲੰਬਾ ਕਰਨਾ। ਇਸ ਲਈ ਆਪਾਂ ਦੇਖੋ ਜਿਸ ਤਰ੍ਹਾਂ ਪੌਂਚਾ ਸਿੱਧੇ ਪਾਸੇ ਲਗਾਉਂਦੇ ਹਾਂ, ਹੁਣ ਆਪਾਂ ਪੌਂਚਾ ਪੁੱਠੇ ਪਾਸੇ ਲਗਾ ਕੇ ਸਿੱਧੇ ਪਾਸੇ ਨੂੰ ਉੱਪਰ ਵੱਲ ਨੂੰ ਇਹਨੂੰ ਫੋਲਡ ਕਰ ਲੈਣਾ, ਜਿਸ ਤਰ੍ਹਾਂ ਮੈਂ ਲਗਾਇਆ। ਇਸ ਤੋਂ ਬਾਅਦ ਜੀ ਆਪਣੇ ਨਾਲ ਕੀ ਹੁੰਦਾ ਹੈ ਕਿ ਹੁਣ ਜੋ ਆਪਣਾ ਪੌਂਚਾ ਸੀਗਾ, ਜੋ ਮੇਨ ਫੈਬਰਿਕ ਆਪਣਾ ਸਲਵਾਰ ਨਾਲ ਦਾ, ਉਹੀ ਆਪਣਾ ਉੱਪਰ ਨੂੰ ਆ ਗਿਆ। ਇਹਦੇ ਵਿੱਚ ਤੁਸੀਂ ਕੋਈ ਲੇਸ ਵਗੈਰਾ ਇਨਸਰਟ ਕਰੋ ਤੇ ਤੁਹਾਡੀ ਬਿਲਕੁਲ ਸਲਵਾਰ ਜਿਹੜੀ ਲੰਬੀ ਹੋ ਗਈ। ਤੁਹਾਨੂੰ ਆਈਡੀਆ ਕਿੱਦਾਂ ਦਾ ਲੱਗਿਆ, ਮੈਨੂੰ ਜ਼ਰੂਰ ਦੱਸਣਾ। ਨਾਰਮਲ ਸਿਲਾਈਆਂ ਲਗਾ ਕੇ ਪੌਂਚਾ ਰੈਡੀ ਕਰ ਲੈਣਾ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦੇਣਾ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ।